ਫਰੀਦਕੋਟ ਦੇ ਵਿੱਚ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਕਤਲ ਦੇ ਵਿੱਚ ਕਲੀਨ ਚਿੱਟ ਹਾਸਲ ਕਰ ਚੁੱਕੇ ਜੀਵਨਜੋਤ ਸਿੰਘ ਉਰਫ ਜੁਗਨੂ ਦੀ ਗੱਡੀ ਤੇ ਹਮਲਾ ਹੋਇਆ, ਗੋਲੀਆਂ ਚਲਾਈਆਂ ਗਈਆਂ। ਇਸ ਹਮਲੇ ਦੇ ਵਿੱਚ ਜੀਵਨਜੋਤ ਦੇ ਡਰਾਈਵਰ yadwinder singh ਦੀ ਮੌਤ ਹੋ ਗਈ ਹੈ। ਇਸ ਕਤਲ ਦੀ ਜ਼ਿੰਮੇਵਾਰੀ ਅਰਮੇਨੀਆ ਦੇ ਵਿੱਚ ਬੈਠੇ gangster lucky patial ਨੇ ਲਈ ਹੈ। ਇਹ ਵਾਰਦਾਤ ਫਰੀਦਕੋਟ ਦੇ ਕੋਟਕਪੂਰਾ ਨੇੜੇ ਪਿੰਡ bhrahmanwala ਦੇ ਵਿੱਚ ਵਾਪਰੀ ਹੈ। ਬਾਈਕ ਸਵਾਰ ਤਿੰਨ ਸ਼ੂਟਰਾਂ ਨੇ ਅੰਡੇਵਰ ਕਾਰ ਦੇ ਉੱਤੇ ਅੰਨ੍ਹੇਵਾਹ ਗੋਲੀਆਂ ਚਲਾਈਆਂ। ਕਾਰ ਦੇ ਵਿੱਚ ਬੈਠੇ yadwinder singh ਦੀ ਮੌਕੇ ਤੇ ਹੀ ਮੌਤ ਹੋ ਗਈ। ਇਹ ਮ੍ਰਿਤਕ yadwinder singh ਮੋਹਾਲੀ ਦਾ ਰਹਿਣ ਵਾਲਾ ਸੀ। ਜੀਵਨਜੋਤ ਸਿੰਘ ਉਰਫ ਜੁਗਨੂ ਦਾ ਨਾਮ ਪਹਿਲਾਂ ਸਿੱਧੂ ਮੂਸੇਵਾਲਾ ਦੇ ਕਤਲ ਦੇ ਵਿੱਚ ਆਇਆ ਸੀ, ਪਰ ਬਾਅਦ ਦੇ ਵਿੱਚ ਉਸ ਨੂੰ ਕਲੀਨ ਚਿੱਟ ਮਿਲ ਗਈ ਸੀ। ਪੁਲਿਸ ਨੇ ਕਿਹਾ ਹੈ ਕਿ ਇਹ ਹਮਲਾ ਅਸਲ ਦੇ ਵਿੱਚ ਜੁਗਨੂ ਨੂੰ ਨਿਸ਼ਾਨਾ ਬਣਾ ਕੇ ਕੀਤਾ ਗਿਆ ਸੀ, ਪਰ ਬਾਅਦ ਦੇ ਵਿੱਚ ਕਿਸੇ ਹੋਰ ਕਾਰ ਦੇ ਵਿੱਚ ਜੁਗਨੂ ਗੁਰਦੁਆਰਾ ਸਾਹਿਬ ਛੱਡ ਕੇ ਚਲਾ ਗਿਆ ਸੀ। ਜੁਗਨੂ ਤੇ ਮੂਸੇਵਾਲਾ ਦੀ ਰੇਕੀ ਕਰਨ ਦੇ ਆਰੋਪ ਨੇ, ਗੈਂਗਸਟਰਾਂ ਨੂੰ ਜਾਣਕਾਰੀ ਮੁਹੱਈਆ ਕਰਾਉਣ ਦਾ ਵੀ ਆਰੋਪ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਅਦਾਲਤ ਦੇ ਵਿੱਚ ਪੇਸ਼ ਕੀਤੇ ਗਏ ਦਸਤਾਵੇਜ਼ ਜੁਗਨੂ ਨੂੰ ਦੋਸ਼ੀ ਸਾਬਤ ਨਹੀਂ ਕਰ ਸਕੇ, ਜਿਸ ਦੇ ਕਾਰਨ ਅਦਾਲਤ ਨੇ ਜੁਗਨੂ ਨੂੰ ਮਾਮਲੇ ਤੋਂ ਕਲੀਨ ਚਿੱਟ ਦੇ ਦਿੱਤੀ ਸੀ। ਦੂਜੇ ਪਾਸੇ ਲੱਕੀ ਪਟਿਆਲ ਨੇ ਇੱਕ ਸੋਸ਼ਲ ਮੀਡੀਆ ਪੋਸਟ ਸਾਂਝੀ ਕਰਦੇ ਹੋਏ ਲਿਖਿਆ ਹੈ, ਜੋ bhrahmanwala ਦੇ ਵਿੱਚ ਕਤਲ ਹੋਇਆ ਹੈ, ਉਸ ਦੀ ਜ਼ਿੰਮੇਵਾਰੀ ਅਸੀਂ ਲੈਂਦੇ ਹਾਂ। ਹਮਲਾ ਜੁਗਨੂ ਅਤੇ ਯਾਦਵਿੰਦਰ ਦੋਨਾਂ ਤੇ ਹੋਣਾ ਸੀ। ਜਦੋਂ ਜੁਗਨੂ ਸਾਰਿਆਂ ਦੇ ਸਾਹਮਣੇ ਕਹਿੰਦਾ ਸੀ ਕਿ ਸਾਡਾ ਕਿਸੇ ਨੇ ਕੀ ਵਿਗਾੜ ਲਿਆ, ਪੈਸੇ ਤੇ ਤਾਕਤ ਨਾਲ ਤੁਸੀਂ ਸਰਕਾਰ ਦੀ ਸੂਚੀ ਚੋਂ ਨਾਮ ਹਟਵਾ ਸਕਦੇ ਹੋ, ਪਰ ਸਾਡੀ ਸੂਚੀ ਦੇ ਵਿੱਚੋਂ ਨਹੀਂ। ਜੋ ਵੀ ਸਜ਼ਾ ਦਾ ਹੱਕਦਾਰ ਹੈ, ਉਸ ਨੂੰ ਸਜ਼ਾ ਮਿਲੇਗੀ। ਸਾਡੇ ਵੱਲੋਂ ਪਹਿਲਾਂ ਹੀ ਚੇਤਾਵਨੀ ਦਿੱਤੀ ਗਈ ਸੀ ਕਿ ਜੋ ਵੀ ਜੁਗਨੂ ਦੇ ਨਾਲ ਰਹੇਗਾ, ਉਸ ਨੂੰ ਨੁਕਸਾਨ ਹੋਵੇਗਾ। ਬਸ ਦੇਖਦੇ ਰਹੋ, ਨੰਬਰ ਸਭ ਦਾ ਆਵੇਗਾ। ABP Sanjha ਇਸ ਪੋਸਟ ਦੀ ਪੁਸ਼ਟੀ ਨਹੀਂ ਕਰਦਾ ਹੈ। ਪੁਲਿਸ ਇਸ ਮਾਮਲੇ ਦੀ ਜਾਂਚ ਦੇ ਵਿੱਚ ਲੱਗੀ ਹੋਈ ਹੈ। ਇਸ ਸੋਸ਼ਲ ਮੀਡੀਆ ਪੋਸਟ ਦੀ ਵੀ ਜਾਂਚ ਕੀਤੀ ਜਾ ਰਹੀ ਹੈ। ਜਲਦ ਹੀ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਨ ਦਾ ਦਾਅਵਾ ਵੀ Punjab ਪੁਲਿਸ ਦੇ ਵੱਲੋਂ ਕੀਤਾ ਗਿਆ ਹੈ।
ਜੀ, ਇੱਥੇ ਅੱਜ ਇੱਕ yadwinder singh ਨਾਮ ਦਾ ਬੰਦਾ ਹੈ, ਜਿਹੜਾ ਮੋਹਾਲੀ ਦਾ ਰਹਿਣ ਵਾਲਾ ਹੈ। ਉਹਦਾ ਅੱਜ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀਆਂ ਮਾਰ ਕੇ ਅੱਜ ਮਰਡਰ ਕਰ ਦਿੱਤਾ ਗਿਆ ਹੈ। ਤਾਂ ਪੁਲਿਸ ਇਮੀਡੀਏਟਲੀ ਮੌਕੇ ਤੇ ਪਹੁੰਚੀ and we have very good leads ਸਾਡੇ ਕੋਲ ਹੈਗੀਆਂ, ਤੇ ਪ੍ਰੋਪਰ ਸਾਇੰਟੀਫਿਕ ਔਰ ਟੈਕਨੀਕਲ ਇਨਵੈਸਟੀਗੇਸ਼ਨ ਕਰਦੇ ਹੋਏ ਅਸੀਂ ਬਹੁਤ ਛੇਤੀ ਇਸ ਕੇਸ ਨੂੰ ਟ੍ਰੇਸ ਕਰ ਲਾਂਗੇ।
ਕੁਛ ਪਤਾ ਲੱਗਿਆ ਕਿ ਕਿੰਨੇ ਕੁ ਜਣੇ ਸੀ ਜਿਹੜੇ ਮਰਡਰ ਕਰਨਾ ਸੀ ਜਾਂ ਕਿਸੇ ਦਾ ਭੁਲੇਖਾ C?
ਜੀ, ਐਜ਼ I Said ਕਿ ਸਾਡੇ ਕੋਲ ਬਹੁਤ ਚੰਗੀ ਲੀਡਸ ਹੈਗੀਆਂ, ਅਸੀਂ ਬਹੁਤ ਛੇਤੀ ਇਹਨੂੰ ਕਰੈਕ ਕਰ ਲਾਂਗੇ।
ਕੀ ਮਾਮਲਾ ਹੈ?
ਜੀ, ਪ੍ਰੀਲਿਮਿਨਰੀ ਤਾਂ ਇਹ ਕਿਉਂਕਿ ਇਨਸੀਡੈਂਟ ਹੁਣ ਥੋੜੀ ਦੇਰ ਪਹਿਲਾਂ ਹੀ ਹੋਇਆ ਹੈ, ਤਾਂ ਇਹ ਜਿਹੜਾ ਬੰਦਾ ਸੀ ਇਹ ਮੋਹਾਲੀ ਦਾ ਰਹਿਣ ਵਾਲਾ ਹੈ ਔਰ ਇੱਥੇ ਅੱਜ ਕਿਸੇ ਇੱਕ ਪਰਸਨਲ ਕੰਮ ਤੇ ਅੱਜ ਇੱਥੇ ਆਏ ਹੋਏ ਸੀ ਪਰਿਵਾਰ ਨਾਲ, ਤੇ ਇੱਥੇ ਅੱਜ ਇੱਕ ਇਨਸੀਡੈਂਟ ਵਾਪਰਿਆ।
ਕੋਈ ਕਿੰਨੇ?